ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।
ਉਸ ਮਾਂ ਨੂੰ ਪੁੱਛੋ ਨਾ, ਉਸ ਪਤਨੀ ਨੂੰ ਪੁੱਛੋ ਮੋਦੀ ਜੀ, ਉਹ ਭੈਣ ਨੂੰ ਵੇਖੋ, ਭਰਾ ਨੂੰ ਵੇਖੋ। ਜਦ ਭਰਾ ਮਰ ਜਾਂਦੇ ਨੇ ਨਾ, ਬਾਹਾਂ ਟੁੱਟ ਜਾਂਦੀਆਂ ਨੇ।
Let this Bajwa know, ਤੂੰ ਪੰਜਾਬੀ, ਅਸੀਂ ਪੰਜਾਬੀ, ਇੱਥੇ ਵੜ ਕੇ ਦੇਖ ਤੂੰ, ਅਸੀਂ ਤੈਨੂੰ ਸਿੱਧਾ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਜਿੱਦਾਂ ਪੁਲਵਾਮਾ ਹਾਦਸੇ ਤੋਂ ਬਾਅਦ ਪੂਰੇ ਦੇ ਪੂਰੇ ਭਾਰਤ ਦੇ ਹਿਰਦੇ ਵਲੂੰਧਰੇ ਗਏ ਨੇ, ਉਸੇ ਤਰ੍ਹਾਂ ਕਿਤੇ ਨਾ ਕਿਤੇ ਉਹਨਾਂ ਪਰਿਵਾਰਾਂ ਦੇ ਵਿੱਚ ਵੀ ਮਾਤਮ ਹੈ ਜਿਨ੍ਹਾਂ ਦੇ ਆਪਣੇ ਘਰ ਦੇ ਜੀ ਪਾਕਿਸਤਾਨ ਦੀ ਤਸ਼ੱਦਦ ਦਾ ਸ਼ਿਕਾਰ ਹੋਏ ਸਨ। ਮਰਹੂਮ ਸਰਬਜੀਤ ਦੀ ਭੈਣ ਨੇ ਭਾਰਤ ਦੀਆਂ ਸਰਕਾਰਾਂ ਤੋਂ ਮੰਗ ਕੀਤੀ ਹੈ ਕਿ 24 ਘੰਟੇ ਦੇ ਵਿੱਚ ਵਿੱਚ ਭਾਰਤ ਦੀਆਂ ਸਰਕਾਰਾਂ ਅਜਿਹੀ ਕਾਰਵਾਈ ਕਰਨ ਤਾਂ ਜੋ ਪਾਕਿਸਤਾਨ ਨੂੰ ਪਤਾ ਲੱਗ ਜਾਏ ਕਿ ਭਾਰਤ ਦੇ ਸਪੂਤਾਂ ਦੇ ਵਿੱਚ ਕਿੰਨੀ ਕੁ ਜਾਨ ਹੈ, ਤਾਂ ਜੋ ਪਾਕਿਸਤਾਨ ਅਜਿਹੀ ਹਰਕਤ ਮੁੜ ਕਰਨ ਦੀ ਕਦੀ ਅੱਗੇ ਹਿੰਮਤ ਨਾ ਕਰ ਸਕੇ। ਪਾਕਿਸਤਾਨ ਦਾ ਕੱਚਾ ਚਿੱਠਾ ਵਿਧਾਨ ਸਭਾ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਨੇ ਵੀ ਖੋਲ੍ਹਿਆ, ਇੱਕ ਇੱਕ ਵਿਅਕਤੀ ਦਾ ਨਾਮ ਦੱਸਦਿਆਂ ਕਿ ਆਖਿਰ ਕੌਣ-ਕੌਣ ਜਵਾਨ ਕਿੱਥੋਂ ਕਿੱਥੋਂ ਦਾ ਸੀ ਤੇ ਉਹਨਾਂ ਦੀਆਂ ਸ਼ਹਾਦਤਾਂ ਬਰਬਾਦ ਨਹੀਂ ਜਾਣਗੀਆਂ। ਬਾਜਵਾ ਨੂੰ ਕੰਨ ਖੋਲ ਕੇ ਸੁਣਨ ਵਾਸਤੇ ਕੈਪਟਨ ਅਮਰਿੰਦਰ ਸਿੰਘ ਨੇ ਗੁਹਾਰ ਲਗਾਈ ਕਿ ਜੇ ਹਿੰਮਤ ਹੈ ਬਾਜਵਾ 'ਚ ਤਾਂ ਉਹ ਦੋ ਦੋ ਹੱਥ ਸਾਹਮਣੇ ਆ ਕੇ ਕਰ ਲਵੇ। ਆਖਿਰ ਕੀ ਕੁਝ ਹੋਰ ਕਿਹਾ ਕੈਪਟਨ ਅਮਰਿੰਦਰ ਸਿੰਘ ਨੇ ਅਤੇ ਸਰਬਜੀਤ ਸਿੰਘ ਦੀ ਭੈਣ ਨੇ, ਤੁਸੀਂ ਆਪ ਸੁਣੋ।
ਇੱਕ ਗੱਲ ਜੋ ਸਾਰੇ ਮੁਲਕ ਨੂੰ ਸਖਤਾਂ ਤੋਂ ਸਖਤਾਂ ਲਫ਼ਜ਼ਾਂ ਦੇ ਵਿੱਚ ਇਹਨੂੰ ਕੰਡੈਮ ਕਰਨਾ ਚਾਹੀਦਾ ਹੈ। This is getting beyond control now. ਇਹ ਜਿਹੜੀ ਪਾਕਿਸਤਾਨ ਦੀ ਪਾਲਿਸੀ ਹੈ ਆਫ ਸਟਾਰਟਿੰਗ ਕਸ਼ਮੀਰ, ਫਿਰ ਸਾਡੇ ਨਾਲ ਲਿਆਉਣਾ ਚਾਹੁੰਦੇ ਨੇ ਇੱਥੇ ਔਰ ਕਸ਼ਮੀਰੀਆਂ ਨੂੰ ਸਾਡੇ ਨਾਲ ਜੋੜਨਾ ਚਾਹੁੰਦੇ ਨੇ, ਕਸ਼ਮੀਰੀ ਐਕਸਟ੍ਰੀਮਿਜ਼ਮ ਨੂੰ ਪੰਜਾਬੀ ਐਕਸਟ੍ਰੀਮਿਜ਼ਮ ਜਿਹੜੀ ਹੈ ਥੋੜੀ ਬਹੁਤੀ ਉਹਦੇ ਨਾਲ ਜੋੜਨਾ ਚਾਹੁੰਦੇ ਨੇ। I can warn General Bajwa and the Prime Minister of Pakistan and that ਚਮਚੇ ਜਿਹੜੇ ਉਹਨਾਂ ਦੇ ISI ਵਾਲੇ ਤੇ ਕਿ ਇੱਥੇ ਵੜ ਕੇ ਦੇਖੋ, ਅਸੀਂ ਇਹਨਾਂ ਨੂੰ ਮੂਧਾ ਮਾਰ ਕੇ ਨਹੀਂ ਛੱਡਾਂਗੇ ਉਰੇ। Enough is enough. 41 young lives of India have been destroyed in this one attack. For what? To please somebody? To please their bosses in Pakistan? ਮਖੌਲ ਬਣਾ ਰੱਖੀ ਹੈ ਇੱਥੇ ਕੋਈ ਕਿ ਹਿੰਦੁਸਤਾਨੀ ਫੌਜ ਜਦੋਂ ਜੀ ਕਰੇ ਤੁਸੀਂ ਆ ਕੇ ਉੱਥੇ ਗੋਲੀ ਮਾਰ ਦਿਓ। 41 ਸਾਡੇ ਜਵਾਨ ਮਾਰਤੇ, ਕਿਸ ਵਾਸਤੇ ਮਾਰਤੇ? To please the bosses? ਸ਼ਰਮ ਨਹੀਂ ਆ? ਮੈਂ ਪੜ੍ਹ ਕੇ ਸੁਣਾਵਾਂ ਤੁਹਾਨੂੰ। ਅਸਾਮ ਤੋਂ ਇੱਕ ਜਵਾਨ, ਬਿਹਾਰ ਤੋਂ ਦੋ, ਹਿਮਾਚਲ ਪ੍ਰਦੇਸ਼ ਤੋਂ ਇੱਕ, ਜੰਮੂ ਕਸ਼ਮੀਰ ਤੋਂ ਇੱਕ, ਝਾਰਖੰਡ ਤੋਂ ਇੱਕ, ਕਰਨਾਟਕ ਤੋਂ ਇੱਕ, ਕੇਰਲਾ ਤੋਂ ਇੱਕ, ਮੱਧ ਪ੍ਰਦੇਸ਼ ਤੋਂ ਇੱਕ, ਮਹਾਰਾਸ਼ਟਰ ਤੋਂ ਦੋ, ਉੜੀਸਾ ਤੋਂ ਦੋ, ਪੰਜਾਬ ਤੋਂ 4, ਰਾਜਸਥਾਨ ਤੋਂ 5, ਤਾਮਿਲਨਾਡੂ ਤੋਂ 2, ਉੱਤਰ ਪ੍ਰਦੇਸ਼ ਤੋਂ 12, ਉੱਤਰਾਖੰਡ ਤੋਂ 3 ਔਰ ਵੈਸਟ ਬੰਗਾਲ ਤੋਂ 2, 41 ਇਨ ਆਲ। ਚਾਰ ਇਹਨਾਂ ਵਿੱਚੋਂ ਸਾਡੇ ਪੰਜਾਬ ਦੇ ਮੁੰਡੇ ਨੇ। ਕੀ ਲਾਭ ਹੋਇਆ ਉਹਨਾਂ ਨੂੰ? What pleasure does it give them? ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਇਸ ਨੂੰ। ਔਰ ਮੈਂ ਦੇਸ਼ ਸੁਣਦਾ ਹੈ, ਪ੍ਰਾਈਮ ਮਿਨਿਸਟਰ ਕਹਿੰਦਾ ਹੈ, ਮੈਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਸ਼ੁਰੂ ਕਰਨੀ ਹੈ। ਬਾਜਵਾ ਦੀ ਆਰਮੀ ਨੇ ਪ੍ਰਾਈਮ ਮਿਨਿਸਟਰ ਬਣਵਾਇਆ ਔਰ ਬਾਜਵਾ ਦੇ ਅੰਡਰ ISI ਹੈ ਉਹਨਾਂ ਦੀ। What is this double game being played at Pakistani level, at the national level? ਸਿੱਖਾਂ ਦੀ ਸਿੰਪਥੀ ਖਿੱਚੋ by saying these things. And ਦੂਜੇ ਪਾਸੇ ਬੰਦਿਆਂ ਨੂੰ ਮਾਰੀ ਚਲੋ। ਚਾਰ ਇੱਥੇ ਜਿਹੜੀ ਤੂੰ ਗੁਰੂ ਨਾਨਕ ਦੇਵ ਜੀ ਯੂਨੀਵਰਸਿਟੀ ਬਣਾਉਣਾ ਚਾਹੁੰਦਾ, ਚਾਰ ਗੁਰੂ ਨਾਨਕ ਦੇਵ ਜੀ ਦੇ ਸੇਵਕ ਨੇ ਜੋ ਇਸ ਵਿੱਚ ਆਏ ਹੋਏ ਨੇ ਉਹਨਾਂ ਦੇ। ਸੁਣਨਾ ਚਾਹੁੰਦੇ ਹੋ ਕਿਹੜੇ ਪਿੰਡਾਂ ਚੋਂ? ਕੁਲਵਿੰਦਰ ਸਿੰਘ ਅਨੰਦਪੁਰ ਸਾਹਿਬ ਤੋਂ, ਜੈਮਲ ਸਿੰਘ ਧਰਮਕੋਟ ਤੋਂ, ਸੁਖਜਿੰਦਰ ਸਿੰਘ ਗੰਡੀਵਿੰਡ ਤੋਂ ਐਂਡ ਮਨਿੰਦਰ ਸਿੰਘ ਦੀਨਾਨਗਰ ਤੋਂ। What for? ਹੁਣ ਦੀਨਾਨਗਰ ਨੇ ਕੁਛ ਇਹਨਾਂ ਦਾ ਵਿਗਾੜਿਆ? Why are you doing this? ਮੈਂ ਕਈ ਵਾਰ ਕਿਹਾ ਕਿ ਅਗਰ ਤੁਸੀਂ ਹਿੰਦੁਸਤਾਨ ਦੇ ਨਾਲ ਹੱਥ ਮਿਲਾਉਣਾ ਚਾਹੁੰਦੇ ਹੋ, ਜੋ ਇਹਨਾਂ ਦਾ ਪ੍ਰਧਾਨ ਮੰਤਰੀ ਰੋਜ਼ ਬੋਲੀ ਜਾਂਦਾ ਹੈ, ਤਾਂ ਕਿਸ ਵਾਸਤੇ ਪਹਿਲਾਂ ਤੁਸੀਂ ਆਹ ਕੰਮ ਨਹੀਂ ਬੰਦ ਕਰਦੇ? ਕੋਈ ਨਹੀਂ, ਮੈਨ ਟੂ ਮੈਨ ਪਾਕਿਸਤਾਨ ਔਰ ਪੰਜਾਬ ਔਰ ਇੰਡੀਆ ਆਪਸ ਰਲਣਾ ਚਾਹੁੰਦੇ ਨੇ, ਪਰ ਇਹ ਜਿਹੜੇ ਸਿਆਸਤਦਾਨ ਨੇ ਉੱਥੇ ਬੈਠੇ, ਜਿਹੜੇ ਜਨਰਲਸ ਬੈਠੇ ਨੇ ਉੱਥੇ, ਇਹ ਨੇ ਇਹ ਗੱਲ ਕਰਨ ਵਾਲੇ। ਸਿਆਸਤਦਾਨ ਕੀ ਕਰਨ, ਉਹ ਤਾਂ ਬਣਾਏ ਗਏ ਨੇ ਜਰਨੈਲਾਂ ਤੋਂ। And let this Bajwa know, I want to say it openly, and I hope this press is noting down what I'm saying. Let this Bajwa know, ਤੂੰ ਪੰਜਾਬੀ, ਅਸੀਂ ਪੰਜਾਬੀ, ਇੱਥੇ ਵੜ ਕੇ ਦੇਖ ਤੂੰ, ਅਸੀਂ ਤੈਨੂੰ ਸਿੱਧਾ ਕਰਾਂਗੇ। This is not that police force that was there in 1970, whenever it was. 13,000 the force ਹੁੰਦੀ ਸੀ, ਹੁਣ 81,000 ਦੀ ਫੋਰਸ ਹੈ। ਲੇਕਿਨ ਇਹ 81,000 are highly motivated, fine police force. No issue is left which is not resolved within a few days. Look at this Ludhiana incident. In 2 days we have wrapped it all up. I haven't done it, the police force has done it. I have warned the country, I have warned my state that be careful, we have to be on our toes, we have to watch out their nefarious activity as such. And it's a strange thing the way this Pakistan government is working. The Prime Minister talking peace and the general talking war. This is a sad day that we have gone to go through. The House wants a resolution, ਇਹਦੇ ਵਿੱਚ adjournment ਹੋਣੀ ਚਾਹੀਦੀ। ਮੈਂ ਸਮਝਦਾ ਕਿ ਬਹੁਤ ਇਹ ਪੂਰੇ ਸਾਡੇ ਹਿੰਦੁਸਤਾਨ ਦੇ ਬੱਚੇ ਨੇ, they are not all from Punjab. ਅਗਰ ਆਪ ਦੀ ਇਜਾਜ਼ਤ ਹੋਏ ਸਪੀਕਰ ਸਾਹਿਬ, ਮੈਂ ਰੈਜ਼ੋਲੂਸ਼ਨ ਮੂਵ ਕਰਨਾ ਚਾਹੁੰਦਾ। The House strongly condemns the barbaric attack by Jaish terrorists on the convoy of the CRP in Pulwama that left 41 brave personnel dead and many others injured. That is another thing, Mr. Speaker. Today we have counted the bodies. What about those in the hospital who will die? We don't know how many those are. Most of the personnel were on their way back to join their duties to defend the borders of India after their holidays. ਤੋ ਇਹ ਸਮੇਂ ਆ ਗਿਆ ਕਿ ਸੈਂਟਰ ਦੀ ਸਰਕਾਰ ਹੁਣ ਸਮਝੇ ਕਿ ਕੀ ਇਹਨਾਂ ਦੇ ਡਿਜ਼ਾਈਨਸ ਨੇ ਔਰ ਅਪਰੋਪਰੀਏਟਲੀ ਇਹਦੀ ਬਿਫਿਟਿੰਗ ਰਿਸਪੌਂਸ ਦੇਵੇ। The sacrifice of these martyrs should not go waste, and I urge the center to ensure a befitting response to this attack on our country. The attack exposes the double standards of the Pakistan government, who on the one hand is talking of peace and on the other hand actively supporting terror outfits in Jammu Kashmir, and I will add in Punjab. We are all with the families of these martyred soldiers in their hour of grief and extend our heartfelt condolences to their families. Our hearts, of course, go out to the families. Wherever they may be, they are poor people. God alone knows which villages they come from in Odisha or Bihar or Uttarakhand or wherever. But we are there for them. We are Punjab, we are far away. But our sympathies and our heartfelt condolences to that family. And ਉਹਨਾਂ ਨੂੰ ਅਸੀਂ ਆਪਣੇ ਵੱਲੋਂ ਇੰਨੀ ਅਰਦਾਸ ਕਰ ਸਕਦੇ ਹਾਂ ਅਕਾਲ ਪੁਰਖ ਦੇ ਚਰਨਾਂ 'ਚ ਕਿ ਉਹਨਾਂ ਦੀ ਪਵਿੱਤਰ ਆਤਮਾਵਾਂ ਨੂੰ ਆਪਣੇ ਚਰਨਾਂ 'ਚ ਨਵਾਜਣ, ਔਰ ਅਸੀਂ ਸਾਰੇ ਪਰਿਵਾਰਾਂ ਦੇ ਜੋ ਵੀ ਅਸੀਂ ਕਰ ਸਕਦੇ ਹਾਂ, ਚਾਹੇ ਸਾਡੇ ਸੂਬੇ ਦੇ ਨੇ ਹੋਣ ਜਾਂ ਨਾ ਸੂਬੇ ਦੇ ਹੋਣ, ਅਸੀਂ ਹਰ ਵੇਲੇ ਪੰਜਾਬ ਉਹਨਾਂ ਵਾਸਤੇ ਤਿਆਰ ਹੈ।
ਮੈਂ ਤਾਂ ਸਿਰਫ ਮੋਦੀ ਹੋਰਾਂ ਕੋਲੋਂ ਇੱਕੋ ਮੰਗ ਕਰਦੀ ਹਾਂ, ਮੇਰੀ ਤੇ ਇੱਕੋ ਅਪੀਲ ਹੈ, ਮੀਡੀਆ ਦਾ ਜਾਣਾ ਬੰਦ ਕਰ ਦਿਓ ਜੰਮੂ ਕਸ਼ਮੀਰ 'ਚ, ਮਾਨਵ ਅਧਿਕਾਰ ਦਾ ਜਾਣਾ ਬੰਦ ਕਰ ਦਿਓ, ਗੱਦਾਰਾਂ ਨੂੰ ਫੜ ਕੇ ਤੇ ਜੇਲ੍ਹਾਂ ਦੇ ਅੰਦਰ ਸੁੱਟ ਦਿਓ ਤੇ ਫੌਜ ਦੇ ਹਵਾਲੇ ਜੰਮੂ ਕਸ਼ਮੀਰ ਕਰ ਦਿਓ। ਉਹਨਾਂ ਨੂੰ ਖੁੱਲੀ ਛੁੱਟੀ ਦੇ ਦਿਓ, ਹੁਕਮ ਦੇ ਦੇਵੇ ਦਿੱਲੀ ਸਰਕਾਰ। ਸਾਡਾ ਤਾਂ ਇੱਕ ਇੱਕ ਕੱਲਾ ਕੱਲਾ ਫੌਜੀ, ਇਹਨਾਂ ਨੂੰ ਤਾਂ ਉਹੀ ਚਬਾ ਜਾਵੇ, ਚੀਰ ਕੇ ਪਾੜ ਕੇ ਸੁੱਟ ਦੇਵੇ। ਹੈਰਾਨੀ ਇਸ ਗੱਲ ਦੀ ਹੈ ਕਿ ਖੁਫੀਆ ਏਜੰਸੀ ਤੁਹਾਨੂੰ ਰਿਪੋਰਟ ਦੇ ਰਹੀ ਹੈ। ਸਾਡਾ ਇੱਕ ਇੱਕ ਫੌਜੀ ਆਪਣੀਆਂ ਬਾਜੂਆਂ ਦੇ ਵਿੱਚ ਇੰਨਾ ਦਮ ਰੱਖਦਾ ਹੋਵੇ ਕਿ 40 40 50 50 ਬੰਦਿਆਂ ਨੂੰ ਕੱਛਾਂ 'ਚ ਦੇ ਦੇ ਮਾਰ ਦਿੰਦਾ ਹੋਵੇ, ਤੇ ਉਹ ਉੱਥੇ ਵਿਸਫੋਟਕ ਕਿੱਦਾਂ ਪਹੁੰਚ ਗਿਆ? ਹੈਰਾਨੀ ਵਾਲੀ ਗੱਲ ਹੈ। ਕਿਆ 56 ਅਸੀਂ ਆਪਣੇ ਜਵਾਨ ਜਿਹੜੇ ਉਹ ਸ਼ਹੀਦ ਕਰਵਾ ਲਏ? ਅੱਜ ਅਸੀਂ ਉਹਨਾਂ ਨੂੰ ਕਿੱਥੇ ਸਮੋਈਏ, ਕਿੱਥੇ ਪਾਈਏ? ਉਸ ਮਾਂ ਨੂੰ ਪੁੱਛੋ ਨਾ, ਉਸ ਪਤਨੀ ਨੂੰ ਪੁੱਛੋ ਮੋਦੀ ਜੀ, ਉਸ ਮਾਸੂਮ ਬੱਚੇ ਨੂੰ ਵੇਖੋ, ਉਹਦਾ ਚਿਹਰਾ ਵੇਖੋ, ਉਹ ਭੈਣ ਨੂੰ ਵੇਖੋ, ਭਰਾ ਨੂੰ ਵੇਖੋ। ਜਦ ਭਰਾ ਮਰ ਜਾਂਦੇ ਨੇ ਨਾ, ਬਾਹਾਂ ਟੁੱਟ ਜਾਂਦੀਆਂ ਨੇ। ਉਹਨਾਂ ਨੂੰ ਪੁੱਛ ਕੇ ਤਾਂ ਵੇਖੋ ਜਿਨ੍ਹਾਂ ਦਾ ਚਲਾ ਜਾਂਦਾ। ਆਪਾਂ ਤਾਂ 2 ਮਿੰਟ ਆਏ, 4 ਮਿੰਟ ਬੈਠੇ, ਅਫਸੋਸ ਕਰਕੇ ਚਲੇ ਗਏ, ਲੇਕਿਨ ਜਿਨ੍ਹਾਂ ਨੇ ਸਾਰੀ ਉਮਰਾਂ ਦੇ ਦੁੱਖ ਭੋਗਣੇ ਨੇ, ਤੁਹਾਨੂੰ ਅਜੇ ਵੀ ਨਾ, ਜੇ ਤੁਸੀਂ ਸੁੱਤੇ ਉੱਠੋ ਤਾਂ ਬੜੀ ਅਫਸੋਸ ਦੀ ਗੱਲ ਹੈ ਕਿ ਤੁਸੀਂ ਅਜੇ ਵੀ ਨਾ ਉੱਠੋ। 56 ਫੌਜੀ ਮੂੰਹ ਨਾਲ ਆਪਾਂ ਕਹਿਤਾ, ਜਦੋਂ ਮਾਵਾਂ ਦੇ ਸ਼ੇਰ ਪਏ ਹੋਣਗੇ ਤਾਂ ਜ਼ਰੂਰ ਮੇਰੀ ਸਰਜ਼ਮੀਂ ਵੀ ਅੱਜ ਭੱਟੀ ਹੋਏਗੀ, ਅੱਜ ਇਸ ਦਾ ਵੀ ਸੀਨਾ ਪਾਟਾ ਹੋਏਗਾ। ਸਾਨੂੰ ਅੱਜ ਦੇ ਦਿਨ ਸਹੁੰ ਖਾਣੀ ਚਾਹੀਦੀ ਹੈ ਕਿ ਮਾਂ, ਮੈਂ ਆਪਣਾ ਇੱਕ ਇੱਕ ਸਾਹ ਤੇਰੇ ਨਾਂ ਕਰਦਾ, ਮੈਂ ਤੈਨੂੰ ਸਲਾਮ ਕਰਦਾ, ਮੈਂ ਤੇਰੇ ਲਈ ਮੈਂ ਇਹਨਾਂ ਜਵਾਨਾਂ ਦੀ ਕੁਰਬਾਨੀ ਮੈਂ ਬਦਨਾਮ ਨਹੀਂ ਹੋਣ ਦਊਂਗਾ, ਮਾਂ ਦਾ ਆਂਚਲ ਨਿਲਾਮ ਨਹੀਂ ਹੋਣ ਦਊਂਗਾ, ਪਰ ਇਹਨਾਂ ਸ਼ਹੀਦਾਂ ਦਾ ਮੈਂ ਸ਼ਹਾਦਤ ਦਾ ਬਦਲਾ ਜ਼ਰੂਰ ਲਊਂਗਾ। ਮਜ਼ਾ ਤਦ ਏ ਕਿ 24 ਘੰਟਿਆਂ ਦੇ ਅੰਦਰ ਅੰਦਰ ਮੋਦੀ ਸਰਕਾਰ ਸਾਡੇ ਸ਼ਹੀਦਾਂ ਦਾ ਬਦਲਾ ਲਵੇ। ਅਸੀਂ ਜਾਣੀਏ ਕਿ ਅੱਜ 56 ਇੰਚ ਦਾ ਸੀਨਾ ਸਾਡੇ ਮੋਦੀ ਨੇ ਵਿਖਾਤਾ। ਮੋਦੀ ਤੋਂ ਤਾਂ ਵਾਕਈ ਉਮੀਦਾਂ ਹੀ ਬੜੀਆਂ ਸੀ, ਬਹੁਤ ਉਮੀਦਾਂ ਸੀ, ਪਰ ਕੀ ਫਰਕ ਰਿਹਾ ਉਹਨਾਂ 'ਚ ਤੇ ਇਹਨਾਂ 'ਚ? ਅੱਜ ਇਹ ਬੈਠਦੇ ਨੇ ਆਪਸ 'ਚ, ਕਹਿੰਦੇ ਨੇ ਤੇਰੀ ਸਰਕਾਰ 'ਚ ਇੰਨੇ ਗਏ, ਮੇਰੀ 'ਚ ਇੰਨੇ ਹਮਲੇ ਹੋਏ, ਤੇਰੀ 'ਚ ਇੰਨੇ ਹੋਏ। ਬਹਿ ਕੇ ਮਿਹਣੋ ਮਿਹਣੀ ਹੁੰਦੇ ਹੋ। ਉਹ ਜਿਹੜੇ ਸ਼ਹੀਦ ਹੋ ਜਾਂਦੇ ਨੇ, ਉਹਨਾਂ ਲਈ ਕਦੀ ਸੋਚਿਆ ਜੋ? ਜਿਹੜੇ ਸਾਨੂੰ ਸਕੂਨ ਦੀ ਨੀਂਦ ਸਵਾਉਂਦੇ ਨੇ, ਅੱਜ ਉਹਨਾਂ ਨੇ ਸਕੂਨ ਦੀ ਨੀਂਦ ਸਵਾਉਣ ਵਾਲਿਆਂ ਦੇ ਜਦ ਪਾਰਥਿਵ ਸਰੀਰ ਆਣਗੇ, ਮੈਂ ਆਨੀ ਆ ਜੋ ਅੱਜ ਦੇਸ਼ ਨੂੰ ਪਾਕਿਸਤਾਨ ਨੇ ਰੁਲਾਇਆ, ਮਜ਼ਾ ਤਦ ਹੈ ਕਿ ਸਾਥੋਂ ਵੱਧ ਤੂੰ ਰੋਵੇਂ, ਸਾਥੋਂ ਵੱਧ ਤੂੰ ਚੀਕੇ। ਮੈਂ ਤੇ ਆਨੀ ਆ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਤੁਹਾਡੇ ਤੇ ਏਡੀ ਬੇਦਰਦੀ ਦੀ ਕਿਤੇ ਤੁਹਾਨੂੰ ਉਹੀ ਮਿਲੇ, ਸਾਡੇ ਤਾਂ ਮਿਲਿਆ ਹੋਊਗਾ ਕਿ ਤੁਹਾਨੂੰ ਕਿਤੇ ਉਹ ਮਿਲੇ ਤਾਂ ਪਾਕਿਸਤਾਨ ਦਾ ਬੇੜਾ ਗਰਕ ਹੋਵੇ। ਅੱਜ ਪੁੱਛੋ ਉਹਨਾਂ ਨੂੰ ਜਿਹੜੇ ਜਾ ਕੇ ਪਾਕਿਸਤਾਨ ਚਾਹੁੰਦੇ ਨੇ ਜੀਵੇ ਪਾਕਿਸਤਾਨ। ਉਹ ਕਦੀ ਪਾਕਿਸਤਾਨੀਆਂ ਨੇ ਆਣ ਕੇ ਆਖਿਆ ਕਿ ਜੀਵੇ ਮੇਰਾ ਹਿੰਦੁਸਤਾਨ? ਤੁਸੀਂ ਜਾ ਕੇ ਉਹਨੂੰ ਜੀਵੇ ਕਹਿੰਦੇ ਹੋ। ਅੱਜ ਪੁੱਛੋ ਉਹਨੂੰ ਕਿ ਤੇਰੇ ਦੋਸਤ ਇਮਰਾਨ ਦਾ ਈਮਾਨ ਕਿੱਥੇ ਆ? ਅੱਜ ਪਾਕਿਸਤਾਨ ਦਾ ਪਾਕ ਇਰਾਦਾ ਕਿੱਥੇ ਆ? ਨਾ ਪਾਕ ਪਾਕਿਸਤਾਨ, ਮੁਰਦਾਬਾਦ ਪਾਕਿਸਤਾਨ, ਕਾਇਰ ਪਾਕਿਸਤਾਨ, ਕਾਇਰਤਾ ਪੂਰਨ ਉਹਨੇ ਜਿਹੜਾ ਹਮਲਾ ਕੀਤਾ। ਅਰੇ ਵੰਗ ਸੀਨੇ 'ਚ ਜ਼ੋਰ ਸੀ, ਤੇਰੀਆਂ ਬਾਹਾਂ 'ਚ ਦਮ ਸੀ, ਤਾਂ ਸਾਨੂੰ ਵੰਗਾਰ ਕੇ ਤਾਂ ਵੇਖ ਦੋ। ਤੈਨੂੰ ਅਸੀਂ 10 ਦਿਨ ਦੇ ਕੱਛਾਂ 'ਚ ਮਾਰ ਮਾਰ ਕੇ।
ਤਰਨਤਾਰਨ ਦਾ ਪ੍ਰਸ਼ਾਸਨ ਨਹੀਂ ਪਹੁੰਚਿਆ, ਡੀਸੀ, ਐਸਐਸਪੀ।
ਹਾਂ, ਬੜਾ ਅਫਸੋਸ। ਡੀਸੀ ਨੂੰ 1000 ਫੋਨ ਮੈਂ ਕੀਤਾ, ਡੀਸੀ ਫੋਨ ਨਹੀਂ ਚੁੱਕ ਰਿਹਾ, ਪ੍ਰਸ਼ਾਸਨ ਦਾ ਕੋਈ ਬੰਦਾ ਨਹੀਂ ਪਹੁੰਚਿਆ, ਹਲਕੇ ਦਾ ਇਲਾਕੇ ਦਾ ਐਮਐਲਏ ਨਹੀਂ ਪਹੁੰਚਿਆ। ਕਮਾਲ ਵਾਲੀ ਗੱਲ ਹੈ ਕਿ ਤੁਸੀਂ ਸਾਰੇ ਘਰਾਂ 'ਚ ਸੁੱਤੇ ਹੋ। ਕੱਲ ਦੁਪਹਿਰ ਦੀਆਂ ਖਬਰਾਂ ਚੱਲ ਰਹੀਆਂ ਨੇ, 7 ਵਜੇ ਦਾ ਪਰਿਵਾਰ ਨੂੰ ਪਤਾ ਲੱਗ ਗਿਆ, ਤੁਹਾਡੇ ਲਾਗੇ ਆ, ਤੁਸੀਂ ਨੀਂਦ ਸੁੱਤੇ ਹੋ। ਪਰ ਅਫਸੋਸ ਕਿ ਕਾਸ਼, ਨਹੀਂ ਕਹਿਣ ਨੂੰ ਦਿਲ ਕਰਦਾ, ਤੁਹਾਡਾ ਵੀ ਇਹ ਕਿਤੇ ਰਿਸ਼ਤੇਦਾਰ ਹੁੰਦਾ ਤਾਂ ਤੁਸੀਂ ਅੱਜ ਸਾਰੀ ਸੜਕਾਂ ਕੀ ਪੁੱਟ ਸੁੱਟਣੀਆਂ ਸੀ, ਤੁਸੀਂ ਆਂਗਨ ਪੁੱਟ ਸੁੱਟਣੇ ਸੀ, ਕਿਉਂਕਿ ਤੁਹਾਡਾ ਆਪਣਾ ਚੱਲ ਜਾਣਾ ਸੀ। ਇਹ ਤਾਂ ਬਗਾਨਾ ਪੁੱਤ ਚੱਲ ਗਿਆ ਨਾ, ਅੱਜ ਕਿਸੇ ਨੂੰ ਕਾਹਦਾ ਦੁੱਖ ਹੈ? ਪਰ ਬੜਾ ਅਫਸੋਸ, ਬੜਾ ਅਫਸੋਸ ਹੈ। ਅੱਜ ਨਿੰਦਾ ਕਰਨ ਦਾ ਟਾਈਮ ਨਹੀਂ, ਅੱਜ ਝੰਡੇ ਫੂਕਣ ਦਾ ਟਾਈਮ ਨਹੀਂ, ਅੱਜ ਨਾਅਰੇ ਲਾਉਣ ਦਾ ਟਾਈਮ ਨਹੀਂ, ਅੱਜ ਕੁਝ ਕਰਕੇ ਦਿਖਾਉਣ ਦਾ ਟਾਈਮ ਹੈ। ਅੱਜ ਫੌਜ ਦੇ ਹਵਾਲੇ ਅਗਰ ਜੰਮੂ ਕਸ਼ਮੀਰ ਨੂੰ ਕਰ ਦਿੱਤਾ ਜਾਏ, ਦਿੱਲੀ ਹੁਕਮ ਛੱਡ ਦਿੱਤਾ ਜਾਏ, ਮੈਂ ਸਮਝਦੀ ਹਾਂ ਜੰਮੂ ਕਸ਼ਮੀਰ ਆਤੰਕਵਾਦ ਤੋਂ ਆਜ਼ਾਦ ਹੋ ਸਕਦਾ।
ਗੁਰੂ ਪਿਆਰਿਓ, ਅਜਿਹੇ ਹਾਦਸੇ ਭੁਲਾਇਆ ਵੀ ਨਹੀਂ ਭੁਲਾਏ ਜਾ ਸਕਦੇ, ਕਿਉਂਕਿ ਅਸੀਂ ਭਾਰਤ ਦੇ ਵਿੱਚ ਚੈਨ ਨਾਲ ਤਾਂ ਹੀ ਸੌਂਦੇ ਹਾਂ ਜੇਕਰ ਸਾਡੇ ਜਵਾਨ ਸਰਹੱਦਾਂ ਤੇ ਜਾਗਦੇ ਰਹਿੰਦੇ ਨੇ। ਜੇਕਰ ਪਾਕਿਸਤਾਨ ਦੇ ਵਿੱਚ ਦਮ ਹੁੰਦਾ ਤਾਂ ਉਹ ਸਾਹਮਣੇ ਵਾਰ ਕਰਦਾ, ਪਿੱਠ 'ਚ ਵਾਰ ਨਾ ਕਰਦਾ, ਤੇ ਪਿੱਠ ਦੇ ਉੱਤੇ ਵਾਰ ਕਰਨ ਵਾਲੇ ਬੁਜ਼ਦਿਲ ਹੀ ਹੁੰਦੇ ਨੇ, ਕਾਇਰ ਹੀ ਹੁੰਦੇ ਨੇ। ਪਰ ਹੁਣ ਵੇਖਣਾ ਇਹ ਹੋਵੇਗਾ ਕਿ ਭਾਰਤ ਦੀਆਂ ਸਰਕਾਰਾਂ ਅੱਗੇ ਕੀ ਪੈੜ ਚੱਕਦੀਆਂ ਨੇ, ਕਿਉਂਕਿ ਮੋਦੀ ਸਰਕਾਰ ਨੇ ਹੁਣ ਐਲਾਨ ਇਹ ਕਰ ਤਾਂ ਦਿੱਤਾ ਹੈ ਕਿ ਆਰਮੀ ਜਿੱਦਾਂ ਚਾਹੇ ਉੱਦਾਂ ਬਦਲਾ ਲੈ ਸਕਦੀ ਹੈ। ਤੁਸੀਂ ਸਭ ਇਸ ਮਸਲੇ ਤੇ ਕੀ ਸੋਚਦੇ ਹੋ? ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।